ਇਹ ਤਸਵੀਰਾਂ barnala ਜ਼ਿਲ੍ਹੇ ਦੀਆਂ ਨੇ, ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਹੈ। ਸੰਗਰੂਰ ਤੋਂ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਤੇ ਕਈ ਥਾਈਂ ਉਦਘਾਟਨ ਵੀ ਕੀਤਾ ਗਿਆ ਹੈ। ਪਿੰਡ ਪੱਤੀ ਸੇਖਵਾਂ, ਝਲੂਰ ਅਤੇ ਸੇਖਾਂ ਪੰਚਾਇਤ ਦੇ ਵਿੱਚ ਇਹ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਨੇ। ਮੀਤ ਹੇਅਰ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਪਣੇ ਕਾਰਜਕਾਲ ਦੇ ਵਿੱਚ ਪਹਿਲਾਂ ਦੀਆਂ ਸਰਕਾਰਾਂ ਨਾਲੋਂ ਵੱਧ ਰੁਪਏ ਖਰਚ ਕਰ ਰਹੀ ਹੈ ਤੇ ਵਿਕਾਸ ਕਾਰਜ ਕਰ ਰਹੀ ਹੈ।
ਦੇਖੋ, ਅੱਜ ਨੀਂਹ ਪੱਥਰ ਵੀ ਰੱਖੇ ਗਏ ਆ ਜੀ, ਤੇ ਜਿਹੜੇ ਪਹਿਲਾਂ ਨੀਂਹ ਪੱਥਰ ਰੱਖੇ ਸੀ ਜਿੱਥੇ ਕੰਮ ਸੰਪੂਰਨ ਹੋ ਗਏ ਆ, ਉਹਨਾਂ ਕੰਮਾਂ ਦੇ ਅੱਜ ਕਰੋੜਾਂ ਦੇ ਕੰਮਾਂ ਦੇ ਉਦਘਾਟਨ ਵੀ ਜਿਹੜੇ ਆ ਕੀਤੇ ਗਏ ਆ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਬਰਨਾਲੇ ਹਲਕੇ ਵੱਲੋਂ, ਕਿਉਂਕਿ ਕਰੋੜਾਂ ਰੁਪਏ ਦੀ ਗ੍ਰਾਂਟ ਸਾਡੇ ਵੱਖ-ਵੱਖ ਪਿੰਡਾਂ 'ਚ ਇੱਥੇ ਆਈ ਆ। ਹੁਣ ਅਸੀਂ ਸੇਖੇ ਖੜ੍ਹੇ ਹਾਂ, ਪਹਿਲਾਂ ਝਲੂਰ ਉਦਘਾਟਨ ਕਰਕੇ ਆਏ ਹਾਂ, ਉਸ ਤੋਂ ਪਹਿਲਾਂ ਪੱਤੀ ਸੇਖਵਾਂ। ਸੇਖੇ 'ਚ ਵੀ ਤੁਸੀਂ ਦੇਖੋ ਵੀ ਇੱਕ ਤਾਂ ਦੇਖੋ ਆ ਪੰਚਾਇਤ ਘਰ ਆ, ਪੰਜਾਹ ਲੱਖ ਦੀ ਲਾਗਤ ਦੇ ਨਾਲ ਇਹ ਬਣਿਆ ਹੈਗਾ। ਇਹ ਤੋਂ ਪਹਿਲਾਂ ਝਲੂਰ ਵੀ ਪੰਚਾਇਤ ਘਰ ਦਾ ਉਦਘਾਟਨ ਜਿਹੜਾ ਕੀਤਾ, ਤੇ ਇੱਦਾਂ ਦੇ ਮੈਨੂੰ ਲੱਗਦਾ ਵੀ ਪੰਚਾਇਤ ਘਰ ਕਦੇ ਕਿਸੇ ਨੇ ਸੋਚੇ ਵੀ ਨਹੀਂ ਹੋਣੇ। ਇਹ ਪੰਚਾਇਤ ਘਰ ਵੀ ਹੈ, ਇੱਥੇ ਕੱਲ੍ਹ ਨੂੰ ਕੋਈ ਸਾਂਝਾ ਸਮਾਗਮ ਕਰਨਾ, ਕਿਸੇ ਪਿੰਡ ਦਾ ਕੋਈ ਕਿਸੇ ਧੀ ਦਾ ਵਿਆਹ ਕਰਨਾ, ਇੱਦਾਂ ਦੇ ਇੱਥੇ ਜਿਹੜੇ ਕਾਰਜ ਆ ਜਿਹੜੇ ਉਹ ਹੋ ਸਕਦੇ ਆ। ਇਹ ਦੋਨੇ ਪਿੰਡਾਂ 'ਚ ਬਣਾਏ ਗਏ ਆ। ਇਹ ਤੋਂ ਬਿਨਾਂ ਅੱਸੀ ਲੱਖ ਦੇ ਨਾਲ ਚਾਲੀ ਲੱਖ ਦੇ ਨਾਲ ਗਲੀਆਂ ਤੇ ਚਾਲੀ ਲੱਖ ਜਿਹੜਾ ਛੱਪੜ ਦਾ ਅੱਜ ਜਿਹੜਾ ਕਹਿ ਲਓ ਵੀ ਉਦਘਾਟਨ ਆ, ਜਿਹੜਾ ਨੀਂਹ ਪੱਥਰ ਆ ਜਿਹੜਾ ਉਹ ਰੱਖਿਆ ਗਿਆ। ਇਦੂ ਬਿਨਾਂ ਆਉਣ ਵਾਲੇ ਸਮੇਂ 'ਚ ਕਿਉਂਕਿ ਟੈਂਡਰ ਖੁੱਲ੍ਹਣ ਵਾਲੇ ਆ, ਇੱਕ ਤਾਂ ਸੇਖੇ ਦੀ ਜਿਹੜੀ ਫਿਰਨੀ ਹੈ ਉਹਦਾ ਟੈਂਡਰ ਲੱਗਿਆ ਹੋਇਆ ਹੈਗਾ, ਤੇ ਇੱਕ ਜਿਹੜੀ ਅੰਦਰਲੀ ਸੜਕ ਹੈ ਉਹ ਮੈਨੂੰ ਵੀ ਆਉਂਦੇ ਨੂੰ, ਕਿਉਂਕਿ ਪਹਿਲਾਂ ਵਿਰੋਧੀ ਧਿਰ ਦਾ ਐਮ ਐਲ ਏ ਸੀ, ਕਈ ਸਾਲ ਹੋ ਗਏ ਉਹ ਸੜਕ ਦੇ ਹਾਲਾਤ ਉਹੀ ਸੀ ਤੇ ਬੜੇ ਲੰਬੇ ਸਮੇਂ ਦੀ ਡਿਮਾਂਡ ਸੀ, ਉਹਦਾ ਵੀ ਦੋ ਚਾਰ ਦਿਨਾਂ ਤੱਕ ਟੈਂਡਰ ਖੁੱਲ੍ਹ ਜੂਗਾ, ਉਹਦਾ ਵੀ ਜਿਹੜਾ ਨੀਂਹ ਪੱਥਰ ਆਉਣ ਵਾਲੇ ਸਮੇਂ ਜਿਹੜਾ ਉਹ ਰੱਖਿਆ ਜਾਊਗਾ। ਤੇ ਇਦੂ ਬਿਨਾਂ ਅੱਜ ਝਲੂਰ 'ਚ ਤਕਰੀਬਨ ਦੋ ਕਰੋੜ ਦੇ ਕੰਮਾਂ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਪੱਤੀ ਸੇਖਵਾਂ 'ਚ ਵੀ ਤਕਰੀਬਨ ਉੱਥੇ ਵੀ ਇੱਕ ਛੱਪੜ ਦਾ ਸੀਗਾ, ਗਲੀਆਂ ਦਾ ਸੀਗਾ, ਪੈਂਹਠ ਲੱਖ ਦੇ ਕੰਮਾਂ ਦਾ ਉੱਥੇ ਜਿਹੜਾ ਨੀਂਹ ਪੱਥਰ ਹੈ ਇਹ ਰੱਖਿਆ ਗਿਆ। ਤੇ ਪਹਿਲੀ ਵਾਰ ਹੈ ਮਤਲਬ ਕਿ ਵੀ ਪਿਛਲੇ ਪਝੱਤਰ ਸਾਲਾਂ 'ਚ ਆ ਸਾਰੇ ਸਾਡੇ ਪਿੰਡਾਂ ਵਾਲੇ ਖੜ੍ਹੇ ਆ, ਕਿਸੇ ਸਰਕਾਰ 'ਚ ਪਹਿਲੇ ਢਾਈ ਸਾਲਾਂ 'ਚ ਇੰਨੇ ਪੈਸੇ ਨਹੀਂ ਆਏ ਹੋਣੇ ਬਰਨਾਲੇ ਸਾਡੇ ਹਲਕੇ 'ਚ ਜਾਂ ਪੰਜਾਬ ਦੇ ਪਿੰਡਾਂ 'ਚ ਜਿੰਨੇ ਪੈਸੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ ਆਏ ਆ। ਮੈਂ ਤਾਂ ਪਿੰਡਾਂ ਜਾ ਕੇ ਬਾਂਹ ਖੜ੍ਹੀਆਂ ਕਰਾ ਕੇ ਪੁੱਛਦਾ ਵੀ ਕੋਈ ਇੱਥੇ ਸਾਬਕਾ ਸਰਪੰਚ ਮੈਂਬਰ ਬੈਠੇ ਹੋਣਗੇ, ਕਿਸੇ ਪਿੰਡ 'ਚ ਇੰਨੇ ਪੈਸੇ ਵੀ ਪਹਿਲੇ ਦੋ ਢਾਈ ਸਾਲਾਂ 'ਚ ਆਏ ਹੋਣ। ਕਰੋੜਾਂ ਰੁਪਈਆ ਤਾਂ ਸਾਡੇ ਆ ਜਿਹੜੇ ਨਹਿਰੀ ਪਾਈਪਲਾਈਨ ਹੈ ਹਰੇਕ ਪਿੰਡ 'ਚ ਉਹਨਾਂ ਨੂੰ ਜਿਹੜਾ ਉਹ ਆ ਚੁੱਕਿਆ। ਆ ਛੱਪੜਾਂ ਦਾ ਤਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਹਰੇਕ ਪਿੰਡ ਕਿਸੇ ਸਾਡੇ ਦੋ ਛੱਪੜਾਂ ਨੂੰ ਪੈਸੇ ਆ ਗਏ। ਹੁਣ ਇੱਥੇ ਵੀ ਸੇਖੇ ਦੋ ਨੂੰ ਆ ਗਏ ਨਾ, ਇੱਕ ਪਹਿਲਾਂ ਹੋ ਗਿਆ, ਇੱਕ ਇਹ ਆ ਗਿਆ ਨਾ। ਝਲੂਰ ਮੈਨੂੰ ਲੱਗਦਾ ਤਿੰਨ ਛੱਪੜਾਂ ਨੂੰ ਆ ਗਏ। ਸਾਰੇ ਪਿੰਡਾਂ 'ਚ ਮਤਲਬ ਕਿ ਜਿੰਨੇ ਜਿੰਨੇ ਛੱਪੜ ਨੇ ਸਾਰਿਆਂ ਨੂੰ ਜਿਹੜੇ ਪੈਸੇ ਆ ਉਹ ਆ ਰਿਹਾ। ਫਰਵਾਈ ਵਾਲੇ ਖੜੇ ਆ, ਇਹਨਾਂ ਦੇ ਵੀ ਤਿੰਨ ਛੱਪੜਾਂ ਨੂੰ ਆ ਗਏ, ਇੱਕ ਜਿਹੜਾ ਰਹਿ ਗਿਆ ਉਹਦਾ ਕੀ ਫੇਰ ਜਿਹੜਾ ਉਹ ਪਾਇਆ ਹੋਇਆ ਗ੍ਰਾਂਟ ਦੇ ਵਿੱਚ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਕਰੋੜਾਂ ਰੁਪਏ ਦੀ ਜਿਹੜੀ ਗ੍ਰਾਂਟ ਹੈ ਉਹ ਬਰਨਾਲੇ ਲਈ ਆ ਰਹੀ ਹੈ। ਤੇ ਆਉਣ ਵਾਲੇ ਸਮੇਂ 'ਚ ਵੀ ਕਿਉਂਕਿ ਆਹ ਜਿਹੜੀ ਇਸ ਵਾਰੀ ਜਿਹੜਾ ਸਾਨੂੰ ਕੈਟਲ ਫੰਡ ਤੇ ਹੋਰ ਫੰਡ ਦੇ ਵਿੱਚੋਂ ਤਕਰੀਬਨ ਅੱਸੀ ਕਰੋੜ ਰੁਪਈਆ ਜਿਹੜਾ ਦਿੱਤਾ ਗਿਆ ਕੇਵਲ ਪੇਂਡੂ ਖੇਤਰ ਦੇ ਲਈ, ਉਹਦੇ ਲਈ ਮੁੱਖ ਮੰਤਰੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ।